ਵੀ ਹੋਰ ਦੱਸੋ ਬਈ ਜੇ ਕਿਸੇ ਨੂੰ ਕੋਈ ਸ਼ੰਕਾ ਹੈ, ਹੁਣ ਦੱਸੋ ਜੇ ਕੋਈ ਸ਼ੰਕਾ ਰਹਿ ਗਈ। ਲਲਕਾਰੇ ਇਹੀ ਹੈ, ਜੇ ਕਿਸੇ ਨੂੰ ਸ਼ੰਕਾ ਹੁਣ ਦੱਸ ਦਿਓ, ਇਹ ਵੀ ਆਪਾਂ ਵਿਚਾਰ ਲੈਂਦੇ ਬੈਠ ਕੇ, ਵਿਚਾਰ ਲੈਂਦੇ ਬੈਠ ਕੇ, ਸਿੰਪਥੀ ਵਾਲੀ ਗੱਲ ਤੇ ਆ ਗਈ। ਹਾਂ,
ਲੈ ਕਰ ਖੱਗ ਅਦੱਗ ਮਹਾ ਸਿਰ ਦੈਂਤਨ ਕੇ ਬਹੁ ਭੂਮ ਪਰ ਝਾਰੇ।
ਲੈ ਕਰ ਖੱਗ ਅਦੱਗ, ਫੇਰ ਖੱਗ ਫੇਰ ਲੈ ਲਈ, ਕਦਾ ਛੱਡਤੀ। ਹੁਣ ਵੀ ਜੇ ਕੋਈ ਐ ਮੰਨਦਾ ਹੋਵੇ, ਜਿਹੜੇ ਮੰਨਦੇ ਨੇ, ਜਾਂ ਤਾਂ ਬਈ ਉਹ ਹੁਣ ਵੀ ਜਿਹੜੇ ਮੰਨਦੇ ਨੇ ਨਹੀਂ ਹਟੇ, ਜਾਂ ਤਾਂ ਬਿਲਕੁਲ ਉਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ, ਉਹਨਾਂ ਨੂੰ ਸਮਝ ਬੇਸਮਝ ਨੇ, ਉਹਨਾਂ ਦੇ ਸਮਝ ਆਉਣ ਵਾਲੀ ਗੱਲ ਹੈ ਨਹੀਂ, ਉਹਨਾਂ ਦਾ ਲੈਵਲ ਹੈ ਬੁੱਧੀ ਦਾ ਹੈ ਨਹੀਂ, ਉਹਨਾਂ ਕੋਲ ਬੁੱਧ ਹੈ ਨਹੀਂ। ਇਹ ਆ ਬਈ ਜਾਣ ਬੁੱਝ ਕੇ ਕਰਦੇ ਨੇ, ਮਹਾ ਹਰਾਮੀ ਨੇ। ਦੋ ਗੱਲਾਂ, ਦੋ ਆਦਮੀ ਬਚਣਗੇ ਹੁਣ, ਐ ਵੱਡੇ ਨੇ ਉਹ ਇਸ ਪੁਆਇੰਟ ਤੇ, ਕਿਉਂ ਬਹੁਤੇ ਆਦਮੀ ਤਾਂ ਮੰਨ ਗਏ ਵੀ ਜਿਹੜਾ ਕੋਈ ਹੁਣ ਵੀ ਮੁਨਕਰ ਹੈ, ਨਹੀਂ ਮੰਨਦਾ, ਉਹਦਾ ਕਾਰਨ ਦੋ ਹੋ ਸਕਦੇ ਨੇ।
ਸਿਰ ਦੈਂਤਨ ਕੇ ਬਹੁ ਭੂਮ ਪਰ ਝਾਰੇ।
ਜਾਂ ਤਾਂ ਉਹਦੀ ਬੁੱਧੀ ਉਹ ਸਮਝ ਉਹਦੀ ਬੁੱਧੀ ਇਹ ਸਮਝ ਨਹੀਂ ਸਕਦੀ ਭਈ, ਉਹ ਜੋ ਉਹਦਾ ਉਹ ਆਇਆ ਨਹੀਂ, ਟਾਈਮ ਨਹੀਂ ਆਇਆ, ਉਹਦੀ ਬੁੱਧੀ ਤੇ ਹੀ ਪਰੇ ਆ ਗੱਲ ਇਹ। ਕੋਈ ਨਹੀਂ, ਅਗਲੇ ਦੋ ਚਾਰ ਜਨਮਾਂ ਚ ਆਜੂਗੀ ਸਮਝ, ਪਰ ਵਿਰੋਧ ਨਹੀਂ ਕਰ ਸਕਦਾ, ਫਿਰ ਵਿਰੋਧ ਨਹੀਂ ਕਰ ਸਕਦਾ, ਕੋਸ਼ਿਸ਼ ਕਰ ਸਕਦਾ ਸਮਝ ਆਉਣ ਦੀ। ਐਤਕੀ ਫੇਲ ਹੋ ਗਿਆ, ਇਹਦਾ ਮਤਲਬ ਇਹ ਤਾਂ ਨਹੀਂ ਵੀ ਸਕੂਲ ਛੱਡ ਦੇਣਾ, ਸਕੂਲ ਤੇ ਵਿਰੋਧ ਕਰਦਾ। ਫਿਰ ਪੜ੍ਹੋ, ਫਿਰ ਪੜ੍ਹੋ, ਫਿਰ ਵਿਚਾਰੋ, ਫਿਰ ਵਿਚਾਰੋ, ਆਜੂਗੀ ਸਮਝ। ਸਮਝਣ ਵਾਸਤੇ ਲੱਗਿਆ ਰਹੇ ਹੋ, ਵਿਰੋਧ ਨਹੀਂ ਕਰ ਸਕਦਾ ਉਹ। ਜੇ ਵਿਰੋਧ ਕਰਦਾ ਫਿਰ ਉਹਦੇ ਵਿੱਚ ਉਹਦਾ ਕੋਈ ਆਪਣੀ ਕੋਈ ਉਹਦਾ ਆਪਣਾ ਲਾਲਚ ਹੈ, ਆਪਣਾ ਬੈਨੀਫਿਟ ਹੈ ਕੋਈ ਉਹਦਾ, ਉਹਦਾ ਹਰਾਮਪਣਾ ਹੈ ਕੋਈ, ਹੋਰ ਕੁਝ ਨਹੀਂ। ਜਾਣ ਬੁੱਝ ਕੇ ਵਿਰੋਧ ਕਰਦਾ, ਜਾਣਦਾ ਵੀ ਹੈ ਵੀ ਠੀਕ ਹੈ, ਫਿਰ ਉਹ ਵਿਰੋਧ ਕਰਦਾ, ਉਹਦਾ ਫਿਰ ਆਪਣਾ ਹੀ ਵਿਗਾੜਦਾ ਕੋਈ। ਉਹਦੀ ਗੱਲ ਦੂਜਿਆਂ ਨੂੰ ਨਹੀਂ ਮੰਨਣੀ ਚਾਹੀਦੀ, ਕਰਦਾ ਰਹੇ ਵਿਰੋਧ।
ਸਿਰ ਦੈਂਤਨ ਕੇ ਬਹੁ ਭੂਮ ਪਰ ਝਾਰੇ।
ਆ ਜਿਹੜੇ ਬਹੁਤ ਸਾਰੇ ਦੈਂਤ ਦੈਂਤ ਹੁਣ ਉਹ ਰਹਿ ਗਏ ਜਿਹੜੇ ਨਹੀਂ ਮੰਨਦੇ ਜਾਣ ਕੇ ਵੀ, ਉਹ ਦੈਂਤ ਰਹਿ ਗਏ, ਉਹਨਾਂ ਦੇ ਸਿਰ ਤੇ ਸਿਰ ਵੱਢ ਕੇ ਇਸ ਤਰੀਕੇ ਨਾਲ ਜਿਹੜੇ ਬਚ ਗਏ।
ਰਾਮ ਕੇ ਯੁੱਧ ਸਮੈ ਹਨੂਮਾਨ ਜੋ ਆਨ ਮਨੋ ਗਰੂਏ ਗਿਰ ਡਾਰੇ।
ਰਾਮਚੰਦਰ ਦੇ ਜੰਗ ਦੇ ਵਿੱਚ ਜਿਵੇਂ ਪਹਾੜ ਬਹੁਤ ਸਾਰੇ ਲਿਆ ਕੇ, ਕਹਿੰਦੇ ਪਹਾੜ ਮਾਰਦਾ ਸੀ ਉਹਨਾਂ ਦੇ ਰਾਖਸ਼ਾਂ ਦੇ, ਜਿਵੇਂ ਰਾਵਣ ਕੇ ਉਰ ਭੀਤਰ ਮਾਰਿਓ ਆਇਆ ਸੀ, ਜੋ ਹਨੂਮਾਨ ਪਹਾੜ ਉਖਾਰ ਕੇ ਰਾਵਣ ਕੇ ਉਰ ਭੀਤਰ ਮਾਰਿਓ, ਇਹ ਪਹਾੜ ਮਾਰਦਾ ਸੀ ਲਿਆ ਲਿਆ ਕੇ ਬੜੇ ਬੜੇ ਪੱਥਰ ਵੀ ਉਹ ਸੜ ਦਿੱਤੇ ਨਾ ਲਿਆ ਕੇ ਜੰਗ 'ਚ, ਐ ਉਹਨਾਂ ਦੇ ਸਿਰ ਵੱਡੇ ਢੇਰੀ ਕਰਤੇ।
ਸਵਈਆ। ਦਾਨਵ ਏਕ ਵੱਡੋ ਬਲਵਾਨ ਕਿਰਪਾਨ ਲਪਾਨ ਹਕਾਰ ਕਿਤਾਇਓ।
ਇੱਕ ਬੜਾ ਬਲਵਾਨ ਰਾਖਸ਼ ਸੀ, ਉਹ ਆਪਣੀ ਲੈ ਕੇ ਕਿਰਪਾਨ, ਕੁਛ ਆਪਣੀ ਅਕਲ ਲੈ ਕੇ, ਉਹਦੇ ਕੋਲ ਬਚਦੀ ਸੀ ਨਾ ਅਕਲ ਕੋਈ, ਉਹ ਆ ਗਿਆ ਮੂਹਰੇ, ਸਵਾਲ ਲੈ ਕੇ ਆਪਣਾ ਆ ਗਿਆ। ਅਜੋ ਉਹ ਉਹਨਾਂ ਦੇ ਵਿੱਚ ਸੀ ਜਿਹੜੇ ਜਾਣ ਕੇ ਮੰਨਣ ਵਾਲੇ ਨਹੀਂ ਸੀ, ਉਹਨਾਂ 'ਚ ਸੀ। ਇਹ ਆ ਜੋ ਸਮਝ ਪੂਰੀ ਨਹੀਂ ਆਈ, ਪਿੱਛੇ ਸੀ। ਹਾਂ,
ਕਾਢ ਕੇ ਖੱਗ ਸੁਚੰਡਕਾ ਮਿਆਨ ਤੇ, ਤਾ ਤਨ ਬੀਚ ਭਲੇ ਬਰ ਲਾਇਓ।
ਬਸ ਚੰਡਕਾ ਨੇ ਆਪਣੇ ਮਿਆਨ ਚੋਂ ਕੱਢੀ ਤਲਵਾਰ। ਯਾਨੀ ਕਿਉਂ ਤਲਵਾਰ ਕੱਢੀ? ਤਲਵਾਰ ਬੰਦ ਕੀਤੀ ਹੋਈ ਸੀ, ਗਦਾ ਲਈ ਹੋਈ ਸੀ ਨਾ, ਗਿਆਨ ਖੜਗ ਦਾ ਬੰਦ ਕੀਤੀ ਹੋਈ ਸੀ। ਫਿਰ ਉਹਦੇ ਤੇ ਗਦਾ ਦੂਆ ਵਾਰ ਕੀਤਾ। ਉਹ ਵੀ ਜਿਹੜੀ ਕਹੀ ਹੈ ਨਾ ਵੀ ਜਾਣ ਕੇ ਨਹੀਂ ਮੰਨਦੇ, ਗਿਆਨ ਪ੍ਰਚੰਡ ਵਾਲੀ ਤਲਵਾਰ ਨਹੀਂ ਹੈ, ਇਹ ਸੰਸਾਰੀ ਬੁੱਧੀ ਵਾਲੀ ਤਲਵਾਰ ਹੈ। ਵੀ ਜੇ ਬਈ ਹੁਣ ਵੀ ਨਹੀਂ ਜਿਹੜਾ ਮੰਨਦਾ, ਇਹ ਗਿਆਨ ਪ੍ਰਚੰਡ ਵਾਲੀ ਤਲਵਾਰ ਨਹੀਂ ਹੈ, ਇਹ ਇਹ ਹਾਂ ਸਿਆਣੇ ਬੰਦੇ ਵਾਲੀ ਉਹ ਤਲਵਾਰ ਹੈ। ਸੰਸਾਰੀ ਸਿਆਣੇ ਵੀ ਬੰਦੇ ਤਾਂ ਗੱਲ ਜਾਣਦੇ ਨੇ ਵੀ ਜੇ ਹੁਣ ਵੀ ਨਹੀਂ ਕੋਈ ਮੰਨਦਾ ਫਿਰ ਉਹਦਾ ਹਰਾਮਪਣਾ ਹੈ, ਜਾਂ ਤਾਂ ਉਹਦੀ ਅਕਲ ਥੋੜੀ ਹੈ ਜਾਂ ਫਿਰ ਹਰਾਮਪਣਾ। ਇਹ ਤਾਂ ਸਾਰੇ ਗੱਲ ਜਾਣਦੇ ਨੇ, ਆਮ ਆਦਮੀ ਵੀ ਇਹ ਤਾਂ ਕਹਿ ਸਕਦਾ ਗੱਲ। ਹੁਣ ਉਹਨੇ ਦੂਈ ਤਲਵਾਰ ਕੱਢੀ ਫਿਰ ਜਿਹੜਾ ਨਹੀਂ ਸੀ ਮੰਨਦਾ। ਹੁਣ ਜਿਹੜਾ ਨਹੀਂ ਮੰਨਦਾ ਉਹਦੇ ਖਾਤਰ ਤਾਂ ਦੂਈ ਚਾਹੀਦੀ ਹੈ ਨਾ। ਹੁਣ ਫਿਰ ਉਹ ਫਿਰ ਕੱਢ ਲਈ,
ਤਾ ਤਨ ਬੀਚ ਭਲੇ ਬਰ ਲਾਇਓ।
ਉਹਦੇ ਜਦ ਮਾਰੀ ਨਾ ਉਹਦੇ ਵਿੱਚ ਤਨ ਦੇ, ਉਹਦੀ ਤਲਵਾਰ ਨਾਲ ਤਲਵਾਰ ਵੱਢੀ, ਤਲਵਾਰ ਨਾਲ ਤਲਵਾਰ ਪੜਾਤੀ, ਉਹਦੀ ਗੱਲ ਕੱਟੀ, ਉਹਦੀ ਬੁੱਧੀ ਤੇ ਵਾਰ ਕੀਤਾ, ਉਹਦੀ ਅਕਲ ਤੇ ਵਾਰ ਕੀਤਾ। ਜਦ ਅਕਲ ਤੇ ਵਾਰ ਹੋਰ ਤਰੀਕੇ ਨਾਲ ਹੁੰਦਾ। ਹਾਂਜੀ,
ਤਾ ਤਨ ਬੀਚ ਭਲੇ ਬਰ ਲਾਇਓ।
ਭਲੇ ਵਾਰ ਲਾਇਓ, ਹਿਰਦੇ 'ਚ ਮਾਰੀ ਉਹਦੇ, ਜਿੱਥੋਂ ਅਕਲ ਉੱਠੀ ਸੀ ਨਾ, ਜਿੱਥੋਂ ਸ਼ੰਕਾ ਉੱਠੀ ਸੀ ਉੱਥੇ ਵਾਰ ਕੀਤਾ।
ਟੂਟ ਪਰਿਓ ਸਿਰ ਵਾ ਧਰਤੇ, ਜਸ ਆ ਛਬੀ ਕੋ ਕਵੀ ਕੋ ਮਨ ਆਇਓ।
ਟੂਟ ਪੜਿਓ ਹੈ, ਕੱਟਿਆ ਨਹੀਂ। ਤਲਵਾਰ ਦਾ ਮਾਰਿਆ ਵੱਢ ਹੁੰਦਾ, ਟੁੱਟਦਾ ਨਹੀਂ ਹੁੰਦਾ। ਲਫ਼ਜ਼ ਦੇਖੋ ਕੀ ਵਰਤੇ ਹੋਏ ਨੇ। ਟੁੱਟਦਾ ਤਾਂ ਹੁੰਦਾ ਨਹੀਂ, ਤਲਵਾਰ ਦਾ ਮਾਰਿਆ ਤਾਂ ਕੱਟ ਹੁੰਦਾ, ਵੱਢਿਆ ਜਾਂਦਾ। ਟੂਟ ਪੜਿਓ, ਉਹ ਜਿਹੜਾ ਸੀ ਨਾ ਜ਼ਬਰਦਸਤੀ ਫੜ ਕੇ ਰੱਖਿਆ ਹੋਇਆ, ਉਹਨੇ ਉਹ ਵੀ ਛੱਡ ਦਿੱਤਾ। ਉਹਦਾ ਭਰਮ ਟੁੱਟ ਗਿਆ ਅੰਦਰੋਂ, ਜਿਹੜਾ ਉਹਨੇ ਫੜ ਰੱਖਿਆ ਸੀ ਨਾ, ਮਾਇਆ ਦੀ ਮੁੱਠੀ ਭਰੀ ਹੋਈ ਸੀ, ਉਹ ਛੱਡਤੀ, ਛੁੱਟ ਗਈ। ਟੂਟ ਪੜਿਓ
ਸਿਰ ਵਾ ਧਰਤੇ,
ਸਿਰ ਵਾ ਧਰਤੇ, ਹੰਕਾਰ ਸਿਰ ਹੁੰਦਾ, ਹੰਕਾਰ ਟੁੱਟ ਗਿਆ ਉਹਦਾ। ਕਹਿਣ ਦਾ ਮਤਲਬ ਹੈ ਹੰਕਾਰ ਇਹ ਸਿਰ, ਜਿਹੜਾ ਸਿਰ ਦੇਣਾ ਨਾ, ਹੰਕਾਰ ਦਾ ਤਿਆਗ ਕਰਨਾ। ਹੰਕਾਰ ਨਾਮ ਨੂੰ ਮੰਨਣ ਨਹੀਂ ਦਿੰਦਾ। ਹਉਮੈ ਨਾਵਾਂ ਨਾਲ ਵਿਰੋਧ ਕਾਹਦੇ ਕਰਦਾ ਨਾਮ ਦਾ?
ਵਿਰੋਧ ਹੈ।
ਹੰਕਾਰ ਨਹੀਂ ਕਰਨ ਦਿੰਦਾ, ਹੰਕਾਰ ਤੋੜਦਾ ਉਹਦਾ। ਹਾਂ,
ਜਸ ਆ ਛਬੀ ਕੋ ਕਵੀ ਕੇ ਮਨ ਆਇਓ।
ਇਹ ਜਿਹੜੀ ਛਵੀ ਹੈ ਇਹਦਾ ਜਸ ਕਿਹੋ ਜਿਹਾ ਬਿਆਨ ਕਰਦੇ ਨੇ, ਇਹ ਵੀ ਜਸ ਹੈ। ਦੇਖੋ ਜਸ ਉਹਦਾ ਹੰਕਾਰ ਕਿਵੇਂ ਤੋੜਿਆ? ਜਸ ਹੈ ਇਹ ਉਹ ਵੀ। ਇਹ ਸ਼ਬ ਕੋ ਜਸ ਆ ਮਨ ਆਇਓ, ਕਵੀ ਕੇ ਮਨ ਆਇਓ।
ਊਚ ਧਰਾਤਰ ਉੱਪਰ ਤੇ ਗਿਰਿਓ, ਕਾਂਕ ਕਰਾਲ ਭੁਜੰਗਮ ਖਾਇਓ।
ਐ ਸਮਝ ਲਓ, ਕੌਣ ਦਾ ਨਾਲ ਦਿੱਤੀ ਹੈ, ਕੌਣ ਸੀ? ਜਗ ਕਉਆ ਮੁਖ ਚੁੰਚ ਗਿਆਨ। ਇਹ ਚੁੰਚ ਗਿਆਨੀ ਸੀਗਾ ਜਿਹੜਾ ਲੋਕਾਂ ਨੂੰ ਗਿਆਨ ਦਿੰਦਾ ਸੀ, ਕਰਦਾ ਸੀ ਕਾਲੇ ਦਿਲ, ਜਿਹਨੂੰ ਫਰੀਦ ਕਹਿੰਦਾ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ। ਇਹ ਜਾਣ ਬੁੱਝ ਕੇ ਕਰਦਾ ਸੀ, ਕੌਣ ਸੀ ਇਹ? ਕਹਿੰਦੇ ਐ ਸਮਝ ਲਓ, ਬਹੁਤ ਉੱਚਾ ਉੱਡਦਾ ਕਾਂ, ਉੱਤੇ ਮਾਰਿਆ ਡੰਗ ਸੱਪ ਨੇ, ਕੋਈ ਅੰਗਮ ਖਾਇਓ, ਉਹਨੇ ਡੰਗ ਮਾਰਤਾ ਸੱਪ ਨੇ। ਉੱਚਾ ਉੱਡਦਾ ਸੀ ਨਾ ਅਡਾਰੀ, ਇਹਨੇ ਸਵਾਲ ਤਾਂ ਹੀ ਕੀਤਾ, ਅਡਾਰੀ ਉੱਚੀ ਸੀ ਇਹਦੀ ਆਪਣੀ ਜਾਣੇ ਲੋਕਾਂ ਨੂੰ। ਉੱਚਾ ਉੱਡਦਾ ਸੀ, ਥੱਲੇ ਦੀਆਂ ਗੱਲਾਂ ਸੁਣੀਆਂ ਹੀ ਨਹੀਂ ਇਹਨੇ। ਉੱਤੇ ਵੱਜਿਆ ਡੰਗ, ਜਦ ਉੱਤੇ ਜਾ ਕੇ ਮਾਰਿਆ ਨਾ, ਥੱਲੇ ਆਇਆ ਫੜਦਾ, ਧਰਤੀ ਤੇ ਡਿੱਪਿਆ।
ਊਚ ਊਚ ਧਰਾਤਰ ਉੱਪਰ ਤੇ ਗਿਰਿਓ,
ਉਹ ਧਰਤੀ ਤੋਂ ਬਹੁਤ ਉੱਚਾ ਉੱਡਦਾ, ਧਰਤੀ ਤੇ ਆ ਗਿਰਿਆ।
ਕਾਂਕ ਕਰਾਲ ਭੁਜੰਗਮ ਖਾਇਓ।
ਜਿਹੜਾ ਉਹਨੂੰ ਭੁਲੇਖਾ ਸੀ ਨਾ ਬਹੁਤ ਬੜੀ ਅਕਲ ਦਾ, ਧਰਤੀ ਤੇ ਮਾਰੇ ਚੱਕ ਕੇ, ਉੱਥੇ ਜਾ ਕੇ ਡਸਿਆ ਜਾ ਕੇ ਜਿੱਥੇ ਖੜਾ ਸੀ। ਹਾਂ,
ਸਵਈਆ। ਬੀਰ ਨਸੰਭ ਕੋ ਦੈਂਤ ਬਲੀਕ, ਪ੍ਰੇਰ ਤੁਰੰਗ ਗਇਓ ਰਨ ਸਮਹਿ।
ਇੱਕ ਹੋਰ ਆ ਗਿਆ ਹੁਣ ਵੀਰ ਬਲੀ। ਕਿਹਦਾ? ਨਸੁੰਭ ਦਾ।
ਵੀਰ ਨਸੁੰਭ ਕੋ ਦੈਂਤ ਬਲੀਕ,
ਨਸੁੰਭ ਰਾਜੇ ਦਾ ਇੱਕ ਹੋਰ ਯੋਧਾ ਆ ਗਿਆ। ਪ੍ਰੇਰ ਕੇ ਤੁਰੰਗ ਘੋੜਾ, ਆਪਣਾ ਆਪਣਾ ਗਿਆਨ ਦਾ ਘੋੜਾ ਭਜਾਇਆ ਉਹਨੇ।
ਤੁਰੰਗ ਗਇਓ ਰਨ ਸਮਹਿ।
ਗਿਆਨ ਦੇ ਘੋੜੇ ਭਜਾਉਂਦੇ ਨੇ ਨਾ, ਅਕਲ ਦਾ ਘੋੜਾ ਭਜਾਇਆ। ਸਾਹਮਣੇ ਫੇਰ ਆ ਗਿਆ, ਉਹ ਵੀ ਲੈ ਕੇ ਆ ਗਿਆ ਆਪਣਾ ਅਕਲ ਦਾ ਘੋੜਾ। ਹਾਂ,
ਦੇਖਤ ਧੀਰਜ ਨਾਇ ਰਹੇ, ਅਭੀ ਕੋ ਸਮਰੱਥ ਹੈ ਬਿਕਰਮ ਜਾਮਹਿ।
ਕਹਿੰਦੇ ਉਹ ਐਸਾ ਯੋਧਾ ਸੀ, ਉਹਦੇ ਸਾਹਮਣੇ ਤਾਂ ਬੜੇ ਬੜੇ ਯੋਧਿਆਂ ਦਾ ਧੀਰਜ ਡੋਲ ਜਾਂਦਾ ਸੀ, ਕੋਈ ਹੌਸਲਾ ਨਹੀਂ ਕਰਦਾ ਉਹਦੇ ਮੂਹਰੇ ਆਉਣ ਦਾ।
ਅਬ ਕੋ ਸਮਰੱਥ ਹੈ ਬਿਕਰਮ ਜਾਮਹਿ।
ਅੱਜ ਤੱਕ ਕੋਈ ਵੀ ਆਦਮੀ ਉਹਦੇ ਸਾਹਮਣੇ ਖੜਿਆ ਨਹੀਂ ਸੀ। ਉਹ ਵੀ ਆਪਣਾ ਜੋ ਲਈ ਬੈਠਾ ਸੀ ਮਨ 'ਚ, ਉਹਦਾ ਰਹਿੰਦਾ ਸੀ ਅਜੇ ਕੌਣ ਆਊਗਾ ਉਹਦੇ ਮੂਹਰੇ। ਕਹਿੰਦੇ ਉਹ ਆ ਗਿਆ ਬੰਦਾ ਜਿਹਦੇ ਮੂਹਰੇ ਅਜੇ ਕੋਈ ਆਇਆ ਹੀ ਨਹੀਂ, ਹੁਣ ਕੀ ਆਊਗਾ? ਹਾਂਜੀ,
ਅਬ ਕੋ ਸਮਰੱਥ ਹੈ ਬਿਕਰਮ ਜਾਮਹਿ।
ਹੁਣ ਕੋਈ ਕੋਈ ਸੂਰਮਾ ਹੋਊ ਤਾਂ ਹੀ ਅੱਗੇ ਆਊਗਾ। ਜੇ ਦੂਏ ਪਾਸੇ ਕੋਈ ਸੂਰਮਾ ਹੋਊਗਾ ਤਾਂ ਹੀ ਆਊਗਾ ਅੱਗੇ। ਵਿਕਰਮ ਸੂਰਮੇ ਨੂੰ ਕਹਿੰਦੇ ਨੇ।
ਚੰਡ ਲੈ ਪਾਣ ਕਿਰਪਾਨ ਹਣੇ, ਅਰ ਫੇਰ ਲਈ ਸਿਰਮ ਦਾਨਵ ਤਾਮੈ।
ਉਹ ਉਹਦੇ ਸਿਰ 'ਚ ਸੀ ਕਸੂਰ, ਉਹਦੇ ਵੀ ਦਿਮਾਗ 'ਚ ਕਸੂਰ ਵੜਿਆ ਹੋਇਆ ਸੀ ਫਤੂਰ, ਉਹਦੇ ਦਿਮਾਗ ਦਾ ਵੀ ਫਤੂਰ ਕੱਢਤਾ, ਸਿਰ 'ਚ ਮਾਰੀ ਉਹਦੇ।